ਉਹ ਵਾਹ ਵੀ ਬੱਚਿਓ ਭਗਤੋ, ਹੋਰ ਕੀ ਹਾਲ ਹੈ? ਮੇਰੇ ਮਗਰੋਂ ਡੇਰੇ ਦਾ ਹਾਲ ਵਧੀਆ ਰਿਹਾ? ਕਿਵੇਂ ਰਿਹਾ ਡੇਰਾ ਭਾਈ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਜੀ।
ਹਾਂ, ਸੰਗਤ ਆਉਂਦੀ ਹੁੰਦੀ ਸੀ, ਉਹਦੇ ਮਤਾਣੇ ਬਾਬੇ ਨੂੰ
ਹਾਂ, ਸੰਗਤ ਵਧੀਆ ਜੀ।
ਓ ਬਾਜੀ।
ਮੱਥਾ ਟੇਕਦੀ ਹੋਣੀ ਹੈ।
ਹਾਂ, ਹਾਂਜੀ ਹਾਂਜੀ।
ਹਾਂ ਆ ਬਈ ਸਰਪੰਚਾ, ਹੋਰ ਕਿਵੇਂ ਹੈ?
ਆਏ ਜੀ, ਆਏ ਜੀ। ਠੀਕ ਠਾਕ, ਵਧੀਆ ਬਾਈ।
ਪਰਿਵਾਰੀ ਠੀਕ ਹੈ?
ਹਾਂ, ਠੀਕ ਆ, ਵਧੀਆ ਵਧੀਆ ਜੀ।
ਤੇ ਕੰਮ ਕਾਜ ਵਧੀਆ ਚੱਲੀ ਜਾਂਦਾ?
ਹਾਂ, ਠੀਕ ਆ, ਵਧੀਆ ਵਧੀਆ ਜੀ।
ਗਰਾਂਟਾਂ ਗਰੂੰਟਾਂ ਲੱਗ ਗਈਆਂ ਕਿ ਨਹੀਂ ਕੋਈ ਆਉਣ?
ਅਜੇ ਨਹੀਂ ਆਉਣ ਲੱਗੀ, ਇੱਕ ਹੀ ਆਈ ਸੀ, ਲੱਗ ਗਈ ਸੀ ਜੀ।
ਤੇ ਤੂੰ ਕਹਿੰਦਾ ਸੀਗਾ ਵੀ ਜਦੋਂ ਗ੍ਰਾਂਟ ਆਈ ਆ ਤੇ ਮੈਂ ਤੇਰਾ ਕੁੜੀਆਂ ਦੀ ਨਿਗਾਹ ਰੱਖੂੰਗਾ ਬਾਬੇ ਦੀ।
ਉਹ
ਚੱਲ ਮੈਂ ਤਾਂ ਬਾਹਰ ਗਿਆ ਸੀਗਾ ਤੇ ਤੂੰ ਨਿਗਾਹ ਤਾਂ ਰੱਖਣੀ ਸੀ ਇਹ।
ਹਾਂਜੀ, ਉਹ ਛੋੜ ਇੰਨੀ ਨਹੀਂ ਹਿਸਾਬ ਜੀ ਨਹੀਂ ਆਈ ਸੀ, ਉੱਥੇ ਪਿੰਡ ਹੀ ਲੱਗ ਲੁੱਗ ਗਈ ਜੀ ਫਿਰ ਉਹ।
ਚਲੋ ਹੁਣ ਗਾਂਹ ਨੂੰ ਧਿਆਨ ਰੱਖ, ਗਾਂਹ ਨੂੰ ਧਿਆਨ ਰੱਖੀ ਚੰਗਾ।
ਜਦੋਂ ਹੁਣ ਆ ਕੇ ਧਿਆਨ ਰੱਖਾਂਗੇ ਜੀ। ਠੀਕ ਹੈ। ਆਪਾ ਮੁੰਡਾ ਸੀ ਆਪਣੇ, ਪੜ੍ਹਦਾ ਪੁੜ੍ਹਦਾ ਨੇ।
ਹਾਂ, ਉਹ ਮੁੰਡਾ ਆਪਣਾ ਨਹੀਂ ਤੇ ਤੇਰਾ ਮੁੰਡਾ ਹੈ, ਆਪਣਾ ਨਹੀਂ ਨਾ, ਤੇਰਾ ਮੁੰਡਾ ਹੈ।
ਕੋਈ ਗੱਲ, ਹਾਂਜੀ ਹਾਂਜੀ। ਇਹ ਪੜਾ ਪੜ੍ਹਦਾ ਪੁੜ੍ਹਦਾ ਨੇ, ਫੱਟੀ ਬ- ਬ- ਕਰਦਾ ਹੀ ਕੁਛ ਨਹੀਂ, ਮੋਬਾਇਲ ਹੀ ਵੇਖੀ ਸਾਰੀ ਦਿਨ, ਮੋਬਾਇਲ ਹੀ ਵੇਖੀ ਜਾਂਦਾ ਜੀ ਬਸ।
ਪੜ੍ਹਦਾ ਨਹੀਂ
ਹਾਂ, ਮੋਬਾਇਲ ਮੋਬਾਇਲ ਤੇ ਸਾਰੀ ਦਿਨ ਮੋਬਾਇਲ ਵੇਖਦਾ ਜੀ ਇਹ।
ਉਹ ਜਵਾਨ। ਕਿੰਨੇ ਚ ਪੜ੍ਹਦਾ ਤੂੰ?
ਮੈਂ ਬਾਰ੍ਹਵੀਂ ਚ ਬਾਬਾ ਜੀ।
ਬਾਰ੍ਹਵੀਂ ਚ ਪੜ੍ਹਦਾ।
ਹਾਂਜੀ।
ਕਿੱਥੇ ਪੜ੍ਹਦਾ?
ਮੈਂ ਬਾਂਦਰ ਟਣੀ।
ਬਾਦਲ ਸਟਾਣੇ ਹੈ। ਤੇ ਇਹ ਕਹਿੰਦਾ ਵੀ ਲਾਂਭਾ ਦਿੰਦਾ ਤੇਰਾ ਸਰ ਡੈਡੀ ਆਂਹਦਾ ਵੀ ਪੜ੍ਹਾਈ ਨਹੀਂ ਆਉਂਦੀ, ਤੇ ਫਿਰ ਦਿਮਾਗ ਕਿੱਥੇ ਲੱਗਦਾ ਤੇਰਾ?
ਪੜ੍ਹਦਾ ਲਿਖਦਾ ਤਾਂ ਹੁੰਨਾ, ਭੁੱਲ ਜਾਂਦਾ ਮੈਂ ਜੀ।
ਭੁੱਲ ਜਾਂਦਾ। ਨਹੀਂ ਫਿਰ ਤੇਰਾ ਦਿਮਾਗ ਨਹੀਂ ਲਾਉਂਦਾ ਤਾਂ ਹੀ ਭੁੱਲਦਾ ਤੂੰ।
ਹਾਂਜੀ।
ਕਿਤੇ ਹੋਰ ਪਾਸੇ ਨੀ ਦਿਮਾਗ ਲਾ ਲਿਆ?
ਨਹੀਂ ਨਹੀਂ ਬਾਬਾ ਜੀ, ਇਹ ਜਿਹੀ ਤਾਂ ਕੋਈ
ਉਹ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਕੱਤੀਆਂ ਵਾ ਤੁਰੇ ਫਿਰਦੇ ਆ, ਕਿਤੇ ਉੱਧਰ ਦਿਮਾਗ ਲਾ ਲਿਆ ਹੋਵੇ।
ਨਹੀਂ ਨਹੀਂ, ਇਹ ਵੀ ਤਾਂ ਕੋਈ ਗੱਲ ਨਹੀਂ ਗੀ।
ਨਹੀਂ ਨਾ, ਫਿਰ ਅੱਜ ਕੱਲ੍ਹ ਮੈਨੂੰ ਸਾਨੂੰ ਪਤਾ ਨਹੀਂ ਤਾਂ ਫਿਰ ਤੇਰੇ ਜੁੱਤੀਆਂ ਫੇਰਾਂਗੇ, ਦੇਖ ਲਾ। ਠੀਕ ਹੈ, ਆ ਜੁੱਤੀਆਂ ਵੇਖ ਲਾ ਕਿੰਨੀਆਂ ਪਈਆਂ।
ਹਾਂਜੀ ਹਾਂਜੀ ਬਾਬਾ ਜੀ। ਠੀਕ ਹੈ, ਠੀਕ।
ਹਾਂ, ਇਹਨੇ ਸਾਡੇ ਕੋਲੇ ਉਹ ਨਹੀਂ ਆ ਜਾਣਾ ਸਾਡੇ ਕੋਲੇ ਆ ਵੀ ਬਾਬਾ ਜੀ ਇਹ ਤਾਂ ਇਹ ਪੜ੍ਹਦਾ ਨਹੀਂ, ਇਹ ਜੁੱਤੀਆਂ ਫੇਰੋ। ਜਾਂ ਵੇਖ ਲਾ ਤੇਰੇ ਕੋਲੇ ਆ ਆ ਆ ਵੇਖ, ਆ ਵੇਖ ਕਿੱਡੀ ਚੀਜ਼ ਪਈ ਹੈ।
ਇਹ ਜਮਾਂ ਨਹੀਂ ਪੜ੍ਹਦਾ, ਸਾਰੇ ਪਿੰਡ ਦੇ ਵਿੱਚ ਮੇਰੀ ਫੱਟੀ ਪੋਚਤੀ ਜਿਹੜੇ ਨਾਲ ਜਿਹੜਾ ਕੋਈ ਕਹਿੰਦਾ ਸਰਪੰਚ ਤੇਰਾ ਮੁੰਡਾ ਨਹੀਂ ਪੜ੍ਹਦਾ, ਮੁੰਡਾ ਨਹੀਂ ਪੜ੍ਹਦਾ ਜੀ।
ਨਹੀਂ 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 ਬੱਚਾ, ਪੜ੍ਹਾਈ ਕਰੀਂਦੇ, ਪੜ੍ਹਾਈ ਬਿਨਾਂ ਕੁਛ ਨਹੀਂ ਬਣਦਾ, ਠੀਕ ਹੈ ਨਾ?
ਹਾਂਜੀ ਬਾਬਾ ਜੀ।
ਪੜ੍ਹਾਈ ਬਿਨਾਂ ਤਾਂ ਬੰਦਾ ਉੱਲੂ ਹੈ। ਜੇ ਪੜ੍ਹ ਜਾਏਗਾ ਤਾਂ ਕਿਤੇ ਨਾ ਕਿਤੇ ਕੋਈ ਨੌਕਰੀ ਮਿਲ ਜੂਗੀ, ਨਾਲ ਫੇਰ ਹੀ ਛੋਕਰੀ ਮਿਲੂਗੀ। ਗੱਲ ਸਮਝ ਗਿਆ ਨਾ?
ਹਾਂਜੀ ਹਾਂਜੀ ਬਾਬਾ ਜੀ।
ਪੜ੍ਹਿਆ ਕਰ ਦੱਬ ਕੇ।
ਪੜ੍ਹਿਆ ਕਰੂੰਗਾ ਹੁਣ।
ਲਾ ਵੀ ਸਰਪੰਚ ਆਇਆ, ਕਹਿੰਦਾ ਹੁਣ ਮੈਂ ਪੜ੍ਹਾਈ ਕਰੂੰਗਾ।
ਚਲੋ ਠੀਕ ਆ, ਠੀਕ ਆ ਬਾਈ, ਠੀਕ ਹੈ ਜੀ।
ਹਾਂ, ਲੈ ਮਾੜਾ ਥੋੜਾ ਪਾ ਦਈਏ ਇਹਦੇ ਬੱਚੀ ਦੇ।
ਲਓ ਜੀ।
ਹਾਂ, ਜੈ ਹੋ ਜੈ ਹੋ ਜੈ ਹੋ ਜੈ ਬਾਬਾ ਲੂੰਬੜਦਾਸ ਕੀ ਜੈ, ਜੈ ਬਾਬਾ ਲੂੰਬੜਦਾਸ ਕੀ ਜੈ, ਸਾਡੇ ਵੱਡੇ ਗੁਰੂ ਦਾ ਬਾਬਾ ਜੀ ਜੈ, ਜੈ ਹੋ ਜੈ ਹੋ ਜੈ ਹੋ। ਚੱਲ ਵੀ ਲੈ ਲੈ ਭਗਤਾ, ਹੁਣ ਮਨ ਫੁੱਲ ਪੜੂਗਾ ਪੂਰਾ, ਹਨਾ?
ਲਓ। ਠੀਕ ਠੀਕ ਹੈ ਬਾਈ।
ਇਹਦੇ ਆਪਾਂ ਸਾਰੇ ਮੰਤਰ ਲਾਤੇ ਆ ਸਾਰੇ, ਹੁਣ ਪੂਰੀ ਪੜ੍ਹਾਈ ਕਰੂਗਾ ਹੈ। ਤੂੰ ਬੇਫਿਕਰ ਹੋ ਕੇ ਨਾ ਹੁਣ ਇਹਦੀ ਚਿੰਤਾ ਛੱਡ ਦੇ।
ਠੀਕ ਹੈ ਜੀ।
ਹੁਣ ਤੂੰ ਆਪਦੇ ਕੰਮ ਦੀ ਤੇ ਉਹਦੀਆਂ ਗਰੰਟਾਂ ਦੀ ਚਿੰਤਾ ਕਰਨੀ ਵੀ ਆਪਾਂ ਮੈਂ ਕੰਮ ਕਰਨਾ, ਠੀਕ ਹੈ?
ਠੀਕ ਹੈ ਬਾਈ। ਠੀਕ ਹੈ, ਠੀਕ ਹੈ ਜੀ। ਠੀਕ ਹੈ।
ਠੀਕ ਹੈ, ਬਸ ਜੈ ਹੋ, ਕਰੋ ਨਾ, ਠੀਕ ਹੈ? ਹੁਣ ਪੜ੍ਹਨਾ ਹੈ, ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ ਠੀਕ।
ਆਹੋ, ਹੋਰ ਕਿਸੇ ਪਾਸੇ ਨਹੀਂ ਜਾਣਾ, ਗ- ਗਲਤ ਪਾਸੇ ਨਹੀਂ ਧਿਆਨ ਦੇਣਾ। ਓਏ ਆ ਵੀ ਭਗਤਾ।
ਆਏ ਆਏ ਬਾਬਾ ਜੀ।
ਹਾਂ, ਓਏ ਕੀ ਕਰੀ ਜਾਂਦਾ ਭਗਤਾ?
ਉਹ ਭੁਲੇਖਾ ਭੁਲੇਖਾ ਪੈ ਗਿਆ ਬਾਬਾ ਜੀ, ਭੁਲੇ
ਭੁਲੇਖਾ ਐ- ਐਡਾ ਵੱਡਾ ਭੁਲੇਖਾ ਭਗਤਾ।
ਹਾਂਜੀ, ਆਪ ਕਦੇ ਕਦੇ ਪੈਂਦਾ ਜੀ।
ਨਹੀਂ, ਕਦੇ ਕਦੇ ਨਹੀਂ ਨਾ, ਇਹ ਤਾਂ ਗੱਲ ਗਲਤ ਤੇਰੀ, ਇਹ ਨਹੀਂ ਧਿਆਨ ਰੱਖੀਦਾ ਹੁੰਦਾ ਇਹ ਗੱਲ ਦਾ।
ਹਾਂ ਹਾਂਜੀ ਬਾਬਾ ਜੀ।
ਹਾਂ, ਹੁਣ ਦੱਸ ਵੀ ਤੈਨੂੰ।
ਕਿੱਥੇ ਗਏ ਸੀ ਬਾਬਾ? ਮੈਂ ਕੱਲ ਆਇਆ ਸੀ ਇੱਥੇ।
ਉਹ ਮੈਂ ਭਗਤਾ ਗਿਆ ਸੀਗਾ ਹਿਮਾਲਾ ਪਰ।
ਹਾਂਜੀ।
ਉੱਥੇ ਸਾਡਾ ਬਾ- ਗੁਰੂ ਜੀ ਹੈਗੇ ਆ ਬਾਬਾ ਲੂੰਬੜਦਾਸ ਜੀ।
ਅੱਛਾ ਜੀ।
ਉਹਨਾਂ ਨੇ ਮੈਨੂੰ ਫਿਰ ਮਹੀਨਾ ਨਹੀਂ ਆਉਣ ਦਿੱਤਾ।
ਅੱਛਾ ਜੀ।
ਉਹ ਕਿਤੇ ਕਿਸੇ ਗੁਫਾ 'ਚ ਘੁਮਾਉਂਦੇ ਰਹੇ, ਕਿਤੇ ਕਿਤੇ ਘੁਮਾਉਂਦੇ ਰਹੇ।
ਅੱਛਾ, ਠੰਡੀਆਂ ਹਵਾਵਾਂ ਚ ਰਹੇ ਆ, ਨਜ਼ਾਰੇ ਵੱਜੇ ਸੀ ਇੱਥੇ।
ਠੰਡਾ, ਹਾਂ ਹਾਂ ਹਾਂ, ਠੰਡਾ ਨਾ ਵੀ। ਉਹ ਇੱਥੇ ਤਾਂ ਇੱਥੇ ਤਾਂ ਗਰਮੀ ਸੀ।
ਹਾਂ।
ਇੱਥੇ ਤਾਂ ਗਰਮੀ ਸੀ, ਮੈਂ ਕਿਹਾ ਚੱਲ ਮਹੀਨਾ ਹੋਰ ਲਾ ਲਈਏ।
ਅੱਛਾ ਜੀ।
ਫਿਰ ਉੱਥੇ ਤੈਨੂੰ ਪਤਾ ਵੀ ਬਾਬਿਆਂ ਕੋਲੇ ਖਾਣ ਪੀਣ ਨੂੰ ਸਾਰੇ ਬਦਾਮ ਸਾਰਾ ਕੁਛ ਹੀ ਹਿਮਾਲਾ ਪਰਬਤ।
ਫਰੂਟ, ਕਾਜੂ, ਬਦਾਮ ਖਾਦੇ। ਮੈਂ ਇੱਥੇ ਮੱਥਾ ਟੇਕ ਗਿਆ ਸੀ ਬਾਬੇ ਦੇ ਨੂੰ।
ਅੱਛਾ ਅੱਛਾ, ਮਤਾਣੇ ਬਾਬੇ ਦੇ ਆਇਆ ਹੋਵੇਗਾ ਤੂੰ।
ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਸੇਵਾਦਾਰ ਨੂੰ ਪੁੱਛ ਲੈਣਾ ਸੀਗਾ, ਸੇਵਾਦਾਰ ਤੋਂ।
ਉਹ ਫੋਨ ਲਾਇਆ ਸੀ, ਤੁਹਾਡਾ ਲੱਗ ਨਹੀਂ ਰੇਂਜ ਹੈ ਨਹੀਂ ਬਾਬਾ।
ਅੱਛਾ ਅੱਛਾ, ਉੱਥੇ ਤਾਂ ਫਿਰ ਰੇਂਜ ਪਤਾ ਕੋਈ ਨਹੀਂ ਵੀ ਅਸੀਂ ਕਿੱਥੇ ਹੋਣਾ, ਕਿਹੜੀ ਗੁਫਾ 'ਚ ਹੋਣਾ। ਹੁਣ ਸਾਡੀ ਗੁਫਾ 'ਚ ਤਾਂ ਰੇਂਜ ਸੀਗੀ ਤੇ ਹੋਰਾਂ ਦੂਜਿਆਂ ਕੋਲੇ ਵੀ ਅਸੀਂ ਘੁੰਮੇ, ਉਹ ਸਾਰਿਆਂ ਕੋਲੇ ਰੇਂਜ ਨਹੀਂ ਨਾ ਹੁੰਦੀ ਉੱਥੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਸਾਡੇ ਵੱਡੇ ਗੁਰੂ ਸੀ ਇਹ ਸਾਤੋਂ ਬਾਬਾ ਲੂੰਬੜਦਾਸ ਜੀ, ਅਸੀਂ ਬਸ ਉਸੇ ਕੋਲ ਹੀ ਜਾਂਦੇ ਆ।
ਠੀਕ ਹੈ।
ਉਹ ਮੈਂ ਪੰਜ ਛੇ ਮੰਤਰ ਵੀ ਲਿਆਂਦੇ, ਇੱਥੇ ਦਿੱਤੇ ਜਾਂ ਸਾਰਿਆਂ ਨੂੰ ਇੱਥੇ ਵੀ ਦਿੱਤੇ, ਇੱਕ ਉਹ ਸਰਪੰਚ ਨੂੰ ਸੀ ਉਹਨਾਂ ਨੂੰ ਦਿੱਤਾ।
ਠੀਕ ਹੈ।
ਤੇ ਉਹਦੇ ਮੈਂ ਗਿਆ ਉਹਨਾਂ ਦੇ ਕੰਮ ਸੀ ਤੇ ਮਹੀਨਾ ਲੱਗ ਗਿਆ ਮੈਨੂੰ।
ਅੱਛਾ ਜੀ। ਆ ਵੋਟਾਂ ਸੀ ਨਾ ਫਿਰ ਸਰਪੰਚੀ ਦੀਆਂ।
ਹਾਂ ਮੈਂ ਗਿਆ, ਹਾਂ ਹਾਂ, ਇਲੈਕਸ਼ਨ ਸੀ ਨਾ, ਉਹਨਾਂ ਦੇ ਕੰਮ ਹੀ ਗਿਆ ਸੀ ਮੈਂ, ਤੇ ਮੈਨੂੰ ਮਹੀਨਾ ਪੂਰਾ ਲੱਗ ਗਿਆ ਉੱਥੇ।
ਹਾਂਜੀ ਹਾਂਜੀ। ਅੱਛਾ ਜੀ।
ਮੈਨੂੰ ਬਾਬਾ ਜੀ ਨੇ ਆਉਣ ਨਹੀਂ ਦਿੱਤਾ।
ਸਰਪੰਚ ਆਏ ਸੀ ਜੀ ਕਿ ਜਿੱਤ ਗਏ ਕਿ ਹਾਰ ਗਏ ਜੀ?
ਆਹ ਸਰਪੰਚ ਆ ਕੇ ਗਏ ਆ ਹੁਣੇ ਹੀ।
ਜਿੱਤ ਕੇ ਹਾਰ ਗਏ ਜੀ?
ਸਰਪੰਚ ਉਹ ਤਾਂ ਪਹਿਲਾਂ ਜਿੱਤਿਆ ਹੋਇਆ ਸੀਗਾ ਤੇ ਇੱਕ ਦੂਜਾ ਸੀ, ਉਹ ਮੁੰਡਾ ਜਿਹਾ ਆਇਆ ਨਹੀਂ, ਮੈਂ ਇਹਨੂੰ ਸੁਨੇਹਾ ਲਾਇਆ ਆਪਣਾ, ਉਹਨੂੰ ਵੀ ਸੁਨੇਹਾ ਲਾ ਦੀ ਭਾਈ।
ਅੱਛਾ ਜੀ। ਅੱਛਾ ਜੀ।
ਹਾਂ, ਲਾ ਦਿੰਦੇ, ਫੋਨ ਕਰ ਦਿੰਦੇ ਜੀ।
ਹੈਂ, ਹਾਂ, ਉਹਨੂੰ ਫੋਨ ਕਰਦੇ, ਉਹ ਵੀ ਆ ਜੇ ਹਨਾ।
ਕਰ ਦਿੰਦੇ ਬਾਬਾ ਜੀ, ਕਰ ਦਿੰਦੇ ਫੋਨ ਜੀ।
ਹਾਂ, ਉਹਨੂੰ ਸੁਨੇਹਾ ਲਾ ਦੀ, ਉਹਨੂੰ ਕਹੇ ਭਾਈ ਆਪਦੇ ਮੰਤਰ ਆਏ ਪਏ ਆ, ਤੇ ਉਹਨੂੰ ਕਹੇ ਵੀ ਕੱਲਾ ਆਈ ਸੀ ਤੂੰ ਮੁੰਡੇ ਨੂੰ।
ਠੀਕ ਹੈ ਜੀ।
ਉਹ ਕੁੜੀ ਬਹੁਤ ਬੋਲਦੀ ਹੈਗੀ ਬਾਬੇ ਬਾਰੇ ਹਨਾ, ਉਹ ਫਿਰ ਸਾਡਾ ਮੰਤਰ ਨਹੀਂ ਚੱਲਣਾ ਸਾਡਾ ਵੀ ਫੇਰ ਵੀ ਆਖੋਂ ਦੱਸਿਆ ਨਹੀਂਗਾ।
ਠੀਕ ਹੈ ਜੀ।
ਠੀਕ ਹੈ ਨਾ? ਹਾਂ, ਉਹਨੂੰ ਕਹੇ, ਹਾਂ ਉਹਨੂੰ ਫੋਨ ਲਾ ਦੇ ਵੀ ਤੂੰ ਕੱਲਾ ਆ ਕੇ ਬਾਬੇ ਤੋਂ ਦੋ ਮੰਤਰ ਲੈ ਜਾ, ਤੇ ਉਹਨੂੰ ਕਹੇ ਵੀ ਉਹ ਪੱਚੀ ਹਜ਼ਾਰ ਲੈਣਾ ਸੀ ਨਾ ਆਪਾਂ, ਉਹਨੂੰ ਕਹੀ ਪੰਦਰਾਂ ਹਜ਼ਾਰ ਰੁਪਇਆ ਲਈ ਆਵੇ।
ਹਾਂਜੀ। ਠੀਕ ਹੈ ਜੀ।
ਹਾਂ, ਪੰਦਰਾਂ ਹਜ਼ਾਰ ਰੁਪਇਆ ਦੇ ਦੇ ਤੇ ਦਸ ਹਜ਼ਾਰ ਚੱਲ ਜਦੋਂ ਬਾ ਹੁਣ ਚਾਰ ਮਹੀਨੇ ਹੋ ਗਏ ਤੇ ਦੋ ਮਹੀਨੇ ਰਹਿ ਗਏ, ਠੀਕ ਹੈ ਨਾ? ਦੋ ਮਹੀਨੇ ਰਹਿ ਗਏ ਤੇ ਉਹ ਦਸ ਹਜ਼ਾਰ ਬਾਕੀ ਬਾਅਦ ਚ ਲੈ ਲਾਂਗੇ। ਉਹਨੂੰ ਕਰਦੇ ਫੋਨ। ਹਾਂ, ਹੁਣ ਦੱਸ ਵੀ ਭਗਤਾ, ਹੁਣ ਦੱਸ ਵੀ ਤੈਨੂੰ
ਭੁੱਖ ਨਹੀਂ ਲੱਗਦੀ ਬਾਬਾ।
ਭੁੱਖ ਨਹੀਂ ਲੱਗਦੀ?
ਹਾਂਜੀ, ਭੁੱਖ ਨਹੀਂ ਲੱਗ, ਉਹ ਦਸ ਖਾ ਕੇ ਭੁੱਖ ਨਹੀਂ ਲੱਗਦੀ ਸੁਬਾਹ ਦਾ ਜੀ, ਭੁੱਖ ਨਹੀਂ ਲੱਗਦੀ।
ਰੋਟੀਆਂ ਕਿੰਨੀਆਂ ਖਾਂਦਾ? ਦਸ ਖਾ ਕੇ ਭੁੱਖ ਨਹੀਂ ਲੱਗਦੀ?
ਹਾਂਜੀ,
ਤੇ ਦੁਪਹਿਰੇ ਕਿੰਨੀਆਂ ਖਾਂਦਾ?
ਦੁਪਹਿਰੇ ਪੰਜ ਖਾਏ, ਉਹ ਭੁੱਖ ਲੱਗਦੀ ਨਹੀਂ, ਪੰਜ ਕੀ ਖਾਈ ਦੀਆਂ ਜੀ, ਕੜੂ ਕੜੂ ਹੁੰਦਾ ਜੀ ਇਹਦੇ 'ਚ। ਤੇ ਸ਼ਾਮ ਨੂੰ ਪੰਜ ਸੱਤ ਖਾ ਜਾਈਦੀਆਂ ਜੀ, ਫੇਰ ਵੀ ਨਹੀਂ ਭੁੱਖ ਲੱਗਦੀ।
ਤੇ ਸ਼ਾਮ ਨੂੰ ਕਿੰਨੀਆਂ ਖਾਂਦਾ? ਭੁੱਖ ਲੱਗਦੀ ਨਹੀਂ? ਪੱਚੀ ਤੀਹ ਰੋਟੀਆਂ ਖਾ ਕੇ ਹੈ।
ਨਹੀਂ ਲੱਗਦੀ, ਉਹ ਨਹੀਂ ਭੁੱਖ, ਮੈਂ ਭੁੱਖ
ਨਹੀਂ, ਆਹ ਐਡਾ ਹਾਥੀ ਜਿੱਡਾ ਜਿਹੜਾ ਪੇਟ ਬਣਾਇਆ, ਇਹ ਬਗੈਰ ਭੁੱਖ ਤੋਂ ਹੀ ਬਣ ਗਿਆ।
ਪਤਾ ਨਹੀਂ ਕੀ ਗੱਲ ਹੈ ਜੀ, ਇਹਦੇ ਤੁਸੀਂ ਨਿਗਾਹ ਮਾਰੋ ਜੀ, ਜਾਣੀ ਜਾਣਾ ਭੁੱਖ
ਉਹ ਠੀਕ ਹੈ ਭਗਤਾ, ਮੈਂ ਨਿਗਾਹ ਮਾਰ ਲਈ ਹੈ, ਮੈਨੂੰ ਸਭ ਪਤਾ ਹੈ, ਤੂੰ ਠੀਕ ਜਗ੍ਹਾ ਤੇ ਆ ਗਿਆ।
ਕੀ ਪ੍ਰੋਬਲਮ ਬਾਬਾ ਜੀ? ਕੜੂ ਕੜੂ ਹੀ ਹੋਈ ਜਾਂਦੀ ਜੀ ਸਾਰੀ ਰਾਤ।
ਉਹ ਮੈਂ ਤੈਨੂੰ ਸਾਰਾ ਕੁਛ ਤੈਨੂੰ ਸਾਰਾ ਕੁਛ ਦੱਸਦਾ, ਤੂੰ ਠੀਕ ਜਗ੍ਹਾ ਤੇ ਆ ਗਿਆ ਤੇ ਹੁਣ ਤੇਰਾ ਭਲਾ ਹੋ ਜਾਣਾ।
ਹਾਂਜੀ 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 ਹਾਂਜੀ, ਭਲਾ ਹੀ ਚਾਹੀਦਾ ਜੀ।
ਹਾਂ, ਹੁਣ ਠੀਕ ਜਗ੍ਹਾ ਤੇ ਆ ਗਿਆ, ਤੇਰਾ ਭਲਾ ਹੋ ਜਾਣਾ। ਉਹ ਭਗਤਾ, ਮੈਂ ਹੁਣ ਤੈਨੂੰ ਸਾਰੀ ਗੱਲ ਦੱਸ ਦਿੰਦਾ।
ਹਾਂਜੀ, ਦਾ ਦੱਸ ਦਿਓ ਜੀ। ਦੱਸ।
ਦੋ ਭੂਤਾਂ, ਹਾਂ, ਇੱਕ ਜਿੰਨ, ਹਾਂ, ਇਹ ਤੇਰੇ ਅੰਦਰ ਭੰਗੜਾ ਪਾਈ ਜਾਂਦੇ, ਭੰਗੜਾ, ਹਾਂ, ਨੱਚੀ ਜਾਂਦੇ ਆ।
ਦੋ ਭੂਤਾਂ ਜਨ ਭੰਗੜਾ। ਅੱਛਾ ਜੀ,
ਇਹਨਾਂ ਨੇ ਤਾਂ ਜਿੰਨ ਦਾ ਹੋਰ ਵਿਆਹ ਕਰਨ ਦਾ ਪ੍ਰੋਗਰਾਮ ਬਣਿਆ, ਇੱਕ ਭੂਤ ਭੂਤ ਇੱਕ ਹੋਰ ਲਿਆਉਣ ਨੂੰ ਫਿਰਦੇ ਆ।
ਅੱਛਾ ਤਾਂ ਹੀ ਕੜੂ ਕੜੂ ਹੁੰਦੀ ਹੈ ਜੀ, ਇਹ ਕੜੂ ਕੜੂ ਕੀ ਹੁੰਦੀ?
ਉਹ ਬੁਫਰ ਦੀ ਆਵਾਜ਼ ਆਉਂਦੀ ਹੋਣੀ ਐ।
ਡੀਜੇ ਲਾਉਂਦੇ ਜੀ, ਟੈਂਟ ਵੀ।
ਹਾਂ, ਡੀਜੇ ਲੱਗੇ ਆ, ਮੈਂ ਫੁੱਲ ਸਾਰਾ ਕੰਮ ਕਰੀ ਜਾਂਦੇ, ਉਹ ਡੀਜੇ ਲੱਗੇ ਆ, ਨੱਚੀ ਜਾਂਦੇ ਆ ਭੂਤ।
ਮੈਂ ਰੋਟੀਆਂ ਖਾਣਾ ਭੁੱਖ ਹੀ ਨਹੀਂ, ਉਹ ਖਾ।
ਉਹ ਰੋਟੀਆਂ ਤਾਂ ਉਹਨਾਂ ਦੇ ਉਹ ਹੀ ਖਾ ਜਾਂਦੇ ਆ, ਤੇਰੇ ਪੱਲੇ ਦਾ ਕੁਛ ਨੀ ਗਾ। ਰੋਟੀ ਜਿਹੜੀ ਜਾਂਦੀ ਆ ਉਹਨਾਂ ਕੋਲੇ ਜਾਂਦੀ ਆ।
ਅੱਛਾ, ਮੈਂ ਮੈਂ ਭੁੱਖ ਨਹੀਂ ਫਿਰ ਲਾ।
ਹਾਂ, ਉਹਨਾਂ ਨੇ ਖਾ ਉਹ ਖਾ ਲੈਂਦੇ ਰੋਟੀ ਤੇਰੀ ਸਾਰੀ।
ਅੱਛਾ ਜੀ, ਆ ਹੁਣ ਕੱਢੋ ਜੀ ਕਿਵੇਂ ਭੁੱਖ
ਇਹ ਤੂੰ ਅੱਜ ਚੰਗੀ ਜਗ੍ਹਾ ਤੇ ਆ ਗਿਆ। ਉਹ ਕੱਢੂਗਾ ਹੁਣ ਤਾਂ ਤੇਰਾ ਸਾਰਾ ਹੱਲ ਕਰੂੰਗਾ ਹੀ, ਜਦੋਂ ਤੂੰ ਮੇਰੇ ਕੋਲੇ ਆ ਗਿਆ ਭਗਤਾ।
ਬਾਹੀ। ਹਾਂਜੀ, ਹਾਲ ਹੀ ਚਾਹੀਦਾ ਭੁੱਖ ਨਹੀਂ ਲੈਂਦੇ ਜੀ ਬਾਬਾ ਜੀ।
ਉਹ ਹੁਣ ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਤੈਨੂੰ।
ਹਾਂਜੀ,
ਹੁਣ ਤਾਂ ਤੇਰਾ ਭਲਾ ਹੋ ਹੀ ਜਾਣਾ ਹੈ,
ਬਾ ਭਲਾ ਹੀ ਚਾਹੀਦਾ ਬਾਬਾ ਜੀ।
ਹੁਣ ਤੂੰ ਬੇਫਿਕਰ ਹੋ ਜਾ।
ਹਾਂ, ਇਹਨਾਂ ਕੱਢੋ, ਹਜੇ ਵੀ ਗੜੂ ਗੜੂ ਜੀ।
ਉਹ ਕੱਢਾਂਗੇ ਯਾਰ, ਕਾਹਲ ਕਿਉਂ ਕਰਦਾ?
ਮੈਂ
ਮੈਂ ਸਾਰਾ ਕੁਝ ਧਿਆਨ ਮਾਰ ਕੇ ਨਾ, ਮੈਂ ਮੰਤਰ ਜਾਪ ਮਾਰ ਕੇ ਸਾਰਾ ਕੁਝ ਵੇਖੀ ਜਾਂਦਾ ਇੱਥੇ, ਐ ਥੋੜੀ ਨਿਕਲ ਜਾਣਾ ਉਹਨਾਂ ਨੇ।
ਹਾਂਜੀ ਕੰਮ ਤੇ ਜਾਣਾ ਜੀ ਮੈਂ, ਫੋਨ ਆਈ ਜਾਂਦੇ ਡਿਊਟੀ ਤੇ।
ਉਹ ਕੰਮ ਕੁੰਮ ਤੇ ਚੱਲੀ ਜਾਣੇ ਆ, ਇਹ ਇਹਦਾ ਭਲਾ ਵੀ ਕਰਨਾ ਪਹਿਲਾਂ, ਕੰਮ ਤਾਂ ਸਾਰੇ ਹੋ ਹੀ ਜਾਣੇ ਆ।
ਹਾਂਜੀ, ਨਹੀਂ ਫਿਰ ਇਹਨਾਂ ਦਾ ਦੱਸੋ ਕੀ ਹੱਲ।
ਉਹ ਮੈਂ ਕਰਦਾ ਹੈ, ਇਹਨਾਂ ਨਾਲ ਪਹਿਲਾਂ ਗੱਲ ਕਰਨੀ ਪੈਣੀ ਮੈਨੂੰ।
ਹਾਂਜੀ, ਇਹਨਾਂ ਨਾਲ ਕਿਵੇਂ ਕਰੋਗੇ ਜੀ?
ਹਾਂ, ਇਹਨਾਂ ਨਾਲ ਮੈਂ ਆਪੇ ਕਰੂੰਗਾ, ਤੁਹਾਨੂੰ ਸਾਰਾ ਗੱਲ ਕਰਕੇ ਹੌਲੀ ਹੌਲੀ ਉਹ ਮੈਂ ਆਪੇ ਗੱਲ ਕਰੂੰ, ਮੈਨੂੰ ਸਾਰਾ ਪਤਾ, ਤੂੰ ਟੈਨਸ਼ਨ ਨਾ ਲੈ।
ਫੋਨ ਨਾਲ ਕਿਵੇਂ ਕਰੀ ਕਰੋਗੇ? ਨਹੀਂ ਟੈਨਸ਼ਨ ਲੈਂਦੇ।
ਹਾਂ, ਤੂੰ ਬਸ ਟੈਨਸ਼ਨ ਲੈ, ਤੂੰ ਬਸ ਜਾਪ ਕਰ ਬਸ ਤੂੰ ਆਪਦੇ ਮਨ ਦੇ ਵਿੱਚ, ਠੀਕ ਹੈ?
ਹਾਂਜੀ ਹਾਂਜੀ, ਜੈ
ਹਾਂ, ਤੂੰ ਜੈ ਤੂੰ ਜੈ ਜੈ ਬੋਲੀ ਚੱਲ ਤੇ ਮੈਂ ਇਹਦਾ ਸਾਰਾ ਕਰਦਾ ਮਸਲਾ ਹੱਲ।
ਮੈਂ ਕੱਢੋ ਹੁਣ। ਹਾਂਜੀ, ਜੈ ਜੈ ਬਾਬਾ, ਜੈ ਬਾਬਾ, ਜੈ ਬਾਬਾ, ਜੈ ਬਾਬਾ ਲੂੰਬੜਾ, ਜੈ ਜੈ।
ਜੈ ਬਾਬਾ, ਜੈ ਬਾਬਾ। ਹਾਂ ਬਾਬਾ ਜੀ, ਆ ਕੀ ਕਰਨ ਲੱਗੇ?
ਓ ਓਏ, ਤੇਰੇ ਨਹੀਂ ਮਾਰਦੇ ਭਗਤਾ, ਡਰਨਾ।
ਮੇਰੇ ਮਾਰੋਗੇ ਜੀ? ਹਾਂ। ਹਾਂਜੀ ਹਾਂਜੀ ਹਾਂਜੀ।
ਉਹ ਭੂਤ ਕੱਢਦੇ ਵਿੱਚੋਂ, ਤੇਰੇ ਨਹੀਂ ਮਾਰਦੇ ਕਿ ਤੂੰ ਟੈਨਸ਼ਨ ਨਾ ਲਈ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਨਹੀਂ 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 ਜੀ।
ਇਹ ਵਿੱਚੋਂ ਭੂਤ, ਇਹ ਇਹ ਮਾੜੀ ਮੋਟੀ ਖੜਕੜ ਨਿਕਲਦੀ ਨਹੀਂ।
ਹਾਂਜੀ।
ਉਹ ਆ ਜਾ ਭਾਈ, ਆ ਜਾ ਬਾਹਰ ਆ ਜਾ, ਇੱਕ ਜਣੀ ਆ ਜਾਓ ਪਹਿਲਾਂ, ਆ ਜਾਓ ਆ ਜਾਓ ਆ ਜਾਓ ਆ ਜਾਓ।
ਆ
ਕਿ ਨਹੀਂ ਆਉਂਦੀ? ਤੂੰ ਤਾਂ ਭੱਜੀ ਤੁਰੀ ਆਏਂਗੀ। ਆ ਤੂੰ ਆ ਪਹਿਲਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਗਈ ਆ ਗਈ, ਚੱਲ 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 ਚੱਲ। ਉਹ ਬਹਿ ਗਈ ਜਾ ਕੇ, ਉਹ ਕੰਧ ਤੇ ਬੈਠੀ ਭਗਤਾ, ਉਹ ਕੰਧ ਤੇ, ਉਹ ਕੰਧ ਤੇ ਉੱਤੇ ਬਹਿ ਗਈ ਜਾ ਕੇ।
ਕਿੱਥੇ ਬਾਬਾ ਜੀ? ਮੈਨੂੰ ਦੀਦੀ ਨਹੀਂ, ਦੀਦੀ ਨਹੀਂ ਮੈਨੂੰ ਜੀ।
ਉਹ ਤੈਨੂੰ ਨਹੀਂ ਦੀਦੀ, ਸਾਨੂੰ ਦੀਦੀ ਆ। ਉਹ ਕੰਧ ਤੇ ਬਹਿ ਗਈ ਆ।
ਅੱਛਾ ਜੀ, ਭਗਤੀ ਕੀਤੀ ਤੁਹਾਡੀ ਜੀ।
ਹਾਂ, ਸਾਡੀ ਭਗਤੀ ਕੀਤੀ ਹੁੰਦੀ ਹੈ, ਸਾਨੂੰ ਪਤਾ ਹੁੰਦਾ ਇੱਕ ਭੂਤ ਤੇ ਇੱਕ ਜਿੰਨ, ਦੋ ਚੀਜ਼ਾਂ ਰਹਿੰਦੀਆਂ ਹਜੇ, ਇਹਨਾਂ ਨੂੰ ਵੀ ਕਰਦੇ ਕਰਦਾ।
ਹੁਣ ਕਿੰਨੇ ਰਹਿ ਗਏ ਜੀ ਵਿੱਚ? ਅੱਛਾ ਜੀ।
ਉਹ ਭਗਤੋ ਆ ਜਾਓ ਭਾਈ, ਤੁਸੀਂ ਵੀ ਬਾਹਰ ਆ ਜਾਓ, ਹੁਣ ਤੁਹਾਨੂੰ ਬਾਹਰ ਆਉਣਾ ਪੈਣਾ ਹੈ, ਕਿਉਂਕਿ ਹੁਣ ਤੁਹਾਡਾ ਖੜਾ ਮੈਂ ਛੱਡਣ ਵਾਲਾ ਨਹੀਂਗਾ। ਮੈਂ ਵੀ ਖੰਬੜਦਾਸ ਬਾਬਾ ਹਾਂ, ਤੁਹਾਡਾ ਖੜਾ ਛੱਡਣ ਵਾਲਾ ਨਹੀਂਗਾ। ਆ ਜਾਓ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਗਈ ਇੱਕ, ਦੂਜੀ ਬਾਹਰ ਆ ਗਈ।
ਹਾਂਜੀ।
ਚੱਲ ਭਾਈ ਚੱਲ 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 ਚੱਲ। ਉਹ ਬਹਿ ਗਈ ਜਾ ਕੇ, ਉਹ ਦੂਜੀ ਵੀ ਕੋਲੇ, ਦੋਨੇ ਇਕੱਠੀਆਂ ਹੋ ਗਈਆਂ।
ਕੋਲੇ ਬਹਿ ਗਈ? ਦੀਦੀ ਨਹੀਂ ਮੈਨੂੰ ਜੀ।
ਉਹ ਸਾਹਮਣੇ, ਉਹ ਸਾਹਮਣੇ ਇਕੱਠੀਆਂ ਹੋ ਗਈਆਂ ਜਾ ਕੇ, ਉਹ ਬਹਿ ਗਈਆਂ, ਉਹ ਬੈਠੀਆਂ, ਉਹ ਬੈਠੀਆਂ, ਉਹ ਬੈਠੀਆਂ।
ਅੱਛਾ।
ਚਲੋ ਭਾਈ ਚਲੋ ਚਲੋ ਚਲੋ, ਇੱਧਰ ਨਹੀਂ ਝਾਕਣਾ, ਇੱਧਰ ਨਹੀਂ ਆਉਣਾ, ਹੁਣ ਨਹੀਂ ਆਉਣਾ ਇੱਧਰ। ਆਹ ਵੇਖ ਲਓ ਤੁਹਾਡੇ ਕੋਲੇ ਆਹ ਬੰਝ ਕਰ ਦੂੰ ਮੈਂ, ਵੇਖ ਲਾ। ਅੱਛਾ, ਜਿੰਨ ਦਾ ਵੀ ਕਰੀਏ, ਜਿੰਨ ਬਹੁਤ ਖਰਾਬ ਕਰ।
ਜਿੰਨ ਵੀ ਹੈ ਜੀ?
ਹਾਂ, ਜਿੰਨ ਭੈੜਾ ਨਾ, ਰੌਲਾ ਤਾਂ ਉਸੇ ਵਾਲਾ।
ਕਿਹੋ ਜੀ ਮਾਡਲ ਕਿ ਕਿਹੋ?
ਹਾਂ, ਉਹ ਜਿੰਨ ਬਹੁਤ ਭੈੜਾ ਹੈ, ਛੇ ਸੱਤ ਫੁੱਟ ਕੱਦ ਹੈ ਜਿੰਨ ਦਾ, ਤੇ ਬੜੀਆਂ ਬੜੀਆਂ ਮੁੱਛਾਂ, ਹਾਂ ਬੜੀਆਂ ਬੜੀਆਂ ਮੁੱਛਾਂ।
ਅੱਛਾ ਜੀ। ਛੇ ਸੱਤ ਇਹਦੇ ਵਿੱਚ ਕਿਵੇਂ ਆ ਵੜਿਆ ਫਿਰਦਾ ਜੀ?
ਉਹ ਐਂ ਹੀ ਵੜ ਜਾਂਦੇ ਹੁੰਦੇ ਇਹ।
ਬੋਤਲ 'ਚ ਵੀ ਪੈ ਜਾਂਦੇ ਆ।
ਹਾਂ, ਬੋਤਲ 'ਚ ਪੈ ਜਾਂਦੇ ਜਿੰਨ ਤਾਂ।
ਅਲਾਦੀਨ ਦੇ ਚਿਰਾਗ 'ਚ।
ਹਾਂ, ਬੋਤਲ 'ਚ ਪੈ ਜਾਂਦੇ।
ਹਾਂ, ਬੋਤਲ 'ਚ ਗੋਲ।
ਤੈਨੂੰ ਸਮਝ ਹੈਗੀ ਹੈ ਨਾ ਸਾਰੀ ਸਮਝ?
ਹਾਂ ਹਾਂਜੀ ਹਾਂਜੀ, ਆ ਗਈ ਜੀ।
ਤੈਨੂੰ ਸਾਰੀ ਸਮਝ ਆ ਗਈ ਨਾ? ਹਾਂ, ਇਹ ਇਹਨੂੰ ਹੁਣ ਕੱਢਣਾ ਪੈਣਾ ਆਪਾਂ ਨੂੰ।
ਉਹ ਐਡੀ ਕੁ ਬੋਤਲ 'ਚ ਵੜ ਗਿਆ ਜੀ, ਹਾਂ।
ਮੈਂ ਕਹਿੰਦਾ ਵੀ ਇਹ ਮੈਂ ਤਾਂ ਸ਼ੀਸ਼ੀ 'ਚ ਵਾੜ ਦੂੰ ਇਹਨੂੰ।
ਸ਼ੀਸ਼ੀ 'ਚ ਇੰਨੀ ਜੀ?
ਹਾਂ, ਐਡੀ ਸ਼ੀਸ਼ੀ 'ਚ ਵਾੜ ਦੂੰ। ਹਾਂ, ਮੇਰੇ ਕੋਲ ਪ੍ਰੈਕਟਿਸ ਹੈ, ਹੈ ਨਾ, ਮੇਰਾ ਅਭਿਆਸ ਹੈ, ਮੇਰੀ ਭਗਤੀ ਕੀਤੀ ਵੀ ਹੈ, ਮੇਰੇ ਸਾਰੇ ਇਲਮ ਪੜ੍ਹੇ ਹੋਏ ਹੈ।
ਠੀਕ ਹੈ ਬਾਬਾ। ਹਾਂਜੀ ਹਾਂਜੀ ਹਾਂਜੀ, ਭਗਤੀ ਆਇਆ। ਹਾਂਜੀ ਹਾਂਜੀ। ਇਲਮ, ਕਾਲੇ ਇਲਮ
ਹਾਂ, ਸਾਰੇ ਬਾਹਰ ਕਾਲੇ ਗੋਰੇ ਸਾਰੇ ਇਲਮ ਪੜ੍ਹੇ ਹੋਏ ਮੇਰੇ।
ਕਿੱਥੋਂ ਪੜ੍ਹੇ ਬਾਬਾ ਜੀ?
ਉਹ ਬਾਬ ਤੈਨੂੰ ਮੈਂ ਦੱਸੂਗਾ, ਮੈਂ ਹਿਮਾਲਾ ਪਰ ਨੂੰ ਲੈਣ ਕੀ ਜਾਂਦਾ ਉੱਥੇ ਸਾਰੇ।
ਹਾਂਜੀ। ਅੱਛਾ ਅੱਛਾ ਜੀ। ਮੈਂ ਤਾਂ ਆਖਿਆ ਠੰਡੇ ਬਹੁਤ ਜਾਂਦੇ ਆ।
ਨਹੀਂ ਨਹੀਂ, ਉੱਥੇ ਸਾਰੇ ਜਿੰਨੇ ਹੁੰਦੇ ਨਾ, ਉਹ ਸਾਰੇ ਇਹ ਇਹ ਪੜ੍ਹਾਈ ਹੁੰਦੀ ਉੱਥੇ, ਉੱਥੋਂ ਪੜ੍ਹ ਕੇ ਆਈਦਾ, ਫਿਰ ਫਿਰ ਆ ਕੇ ਲੋਕਾਂ ਦਾ ਭਲਾ ਹੁੰਦਾ, ਐ ਥੋੜੀ ਗੱਲ ਬਣ ਜਾਂਦੀ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ ਬਾਬਾ ਜੀ।
ਅੱਛਾ ਬਈ ਆ ਜਾ ਭਾਈ ਜਿੰਨ, ਤੂੰ ਵੀ ਆ ਜਾ, ਆ ਜਾ, ਛੱਡ ਦੇ ਮੁੰਡੇ ਨੂੰ ਹੁਣ, ਜਾ ਵੜਾ ਉਹਨਾਂ ਕੋਲ ਹੀ ਬੈਠੀਆਂ ਉਹ ਦੋ ਜਣੀਆਂ। ਆ ਜਾ ਆ ਜਾ ਆ ਜਾ, ਨਹੀਂ ਤੇ ਵੇਖ ਲਾ।
ਕਿਹਦੇ ਨਾਲ ਗੱਲਾਂ ਕਰੀ ਜਾਂਦੇ ਬਾਬਾ ਜੀ?
ਆ ਜਾ ਆ ਜਾ ਆ ਜਾ, ਉਹ ਸੱਦੀ ਜਾਂਦੀਆਂ ਤੈਨੂੰ, ਦੋ ਜਣੀਆਂ ਬੈਠੀਆਂ। ਆ ਜਾ ਭਾਈ ਜਿੰਨ, ਆ ਜਾ ਆ ਜਾ ਆ ਜਾ ਆ ਜਾ, ਨਹੀਂ ਤਾਂ ਵੇਖ ਲਾ, ਫਿਰ ਤੈਨੂੰ ਪਤਾ ਹੀ ਹੈ ਵੀ ਮੈਂ ਕੀ ਕਰਨ ਵਾਲਾ ਹਾਂ।
ਮੇਰੇ ਨਾਲ ਮਾਰੋ ਬਾਬਾ।
ਮੈਂ ਬਹੁਤ ਭੈੜਾ ਹਾਂ, ਮੈਂ ਕੀ ਕਰਨ ਵਾਲਾ ਹਾਂ, ਮੈਂ ਫੱਟੇ ਚੱਕ ਦੇਣੇ ਆ, ਮੈਂ ਨੇਰੀਆਂ ਲਿਆ ਦੇਣੀਆਂ। ਆ ਜਾ ਛੇਤੀ ਆ ਜਾ ਬਾਹਰ, ਛੇਤੀ ਆ ਜਾ, ਹੁਣ ਮੈਂ ਤੈਨੂੰ ਖੜਾ ਨਹੀਂ ਜਾਂਦਾ, ਹੁਣ ਛੇਤੀ ਆ ਜਾ, ਛੇਤੀ ਆ ਜਾ, ਛੇਤੀ ਛੇਤੀ ਆ ਜਾ।
ਉਹ
ਆ ਗਿਆ ਆ ਗਿਆ ਆ ਗਿਆ ਆ ਗਿਆ। ਚੱਲ ਭਾਈ ਚੱਲ ਚੱਲ ਚੱਲ। ਉਹ ਬੈਠੀਆਂ ਉਹਨਾਂ ਕੋਲ ਜਾ ਵੜ, ਚਲੋ ਬਾਹਰ ਪਾਓ ਭੰਗੜੇ ਹੁਣ, ਬਾਹਰ ਪਾਓ, ਬਾਹਰ ਬਾਹਰ ਪਾਓ।
ਕਿੱਧਰ ਗਿਆ ਫਿਰ? ਭੰਗੜੇ ਪਾਈ ਆ ਕਿਵੇਂ ਦੋ ਲਈ ਫਿਰਦਾ ਜੀ?
ਉਹ ਦੋ ਤੀਜੀ ਲਿਆਉਣ ਨੂੰ ਫਿਰਦਾ ਸੀ ਖਸਮਾ, ਤੀਜੀ ਲਿਆਉਣ ਨੂੰ ਫਿਰਦਾ ਸੀ, ਮੈਂ ਤਾਂ ਦਾ ਰੌਲਾ ਪਾਈ ਜਾਂਦਾ।
ਮੇਰੇ ਤਾਂ ਤੀਜੀ
ਤੇ ਹੋਰ ਉਹ ਤੀਜੀ ਭੂਤ ਲਿਆਉਣ ਨੂੰ ਫਿਰਦਾ ਹੀ ਤਾਂ।
ਉਹ ਇੱਥੇ ਇੱਕ ਨਹੀਂ ਜੁੜਦੀ ਅੱਜ ਕੱਲ ਜੀ।
ਉਹ ਤੁਹਾਨੂੰ ਜੁੜੇ ਨਾ ਜੁੜੇ, ਉਹ ਤਾਂ ਤੀਜੀ ਭੂਤ ਲਿਆਉਣ ਨੂੰ ਫਿਰਦਾ ਸੀ। ਜਿੰਨ ਐਡਾ ਭੈੜਾ ਹੈ। ਦੋ ਸੀਆਂ ਚਲੀਆਂ ਗਈਆਂ ਨਾਲ ਇਧਰ ਨੂੰ ਪਾਲੇ, ਉਹ ਸਾਹਮਣੇ ਪਾਸੇ ਹੋ ਗਈਆਂ।
ਕੀ ਖਾਂਦੇ ਸੀ ਬਾਬਾ ਅੰਦਰਾ?
ਉਹ ਜਿਹੜੀਆਂ ਤੂੰ ਰੋਟੀਆਂ ਖਾਂਦਾ ਸੀ, ਹਾਂ, ਜਿਹੜੀ ਤੈਨੂੰ ਕਾਇ ਨਾ, ਮੈਂ ਕਹਿੰਦਾ ਵੀ ਹੁਣ ਤੈਨੂੰ ਉਹ ਤਾਂ ਹੀ ਤੇਰਾ ਪੇਟ ਫੁੱਲਿਆ ਸੀਗਾ।
ਅੱਛਾ, ਭੁੱਖ ਨਹੀਂ ਲੱਗਦੀ ਸੀ, ਹੁਣ ਲੱਗੂ ਭੁੱਖ ਜੀ। ਇਹਨਾਂ ਨੇ ਪੇਟ ਫੁਲਾਇਆ ਹੈ।
ਹੁਣ ਤੈਨੂੰ ਭੁੱਖ ਵੀ ਲੱਗੂਗੀ, ਹੁਣ ਤੂੰ ਰੋਟੀਆਂ ਵੀ ਤਿੰਨ ਚਾਰ ਹੀ ਖਾਏਗਾ, ਕਿਉਂਕਿ ਹੁਣ ਤੈਨੂੰ ਲੱਗਣੀਆਂ, ਅੱਗੇ ਉਹਨਾਂ ਨੂੰ ਲੱਗਦੀਆਂ ਸੀ, ਉਹ ਸਾਰੀਆਂ ਰੋਟੀਆਂ ਖਾ ਜਾਂਦੇ ਸੀ।
ਠੀਕ ਠੀਕ ਹੈ ਜੀ ਬਾਬਾ। ਹਾਂਜੀ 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 ਹਾਂਜੀ। ਅੱਛਾ ਜੀ।
ਠੀਕ ਹੈ ਨਾ? ਬਸ ਚੱਕ ਦੇ ਫੱਟੇ ਹੁਣ ਆਪਾਂ ਨੇਰੀਆਂ ਲਿਆਤੀਆਂ।
ਹਾਂਜੀ, ਨੇਰੀਆਂ ਲਿਆ ਤੀਆਂ ਜੀ।
ਦੱਸ ਪੇਟ ਵੇਖ ਹੋ ਗਿਆ ਹੌਲਾ ਕਿ ਨਹੀਂ?
ਹਾਂਜੀ, ਹਲਕਾ ਹੋ ਗਿਆ ਜੀ। ਹਾਂਜੀ, ਹੋ ਗਿਆ ਜੀ।
ਹੈ ਹੋ ਗਿਆ ਨਾ ਹੌਲਾ?
ਹਾਂਜੀ ਹਾਂਜੀ।
ਹੁਣ ਤਾਂ ਨਹੀਂ ਗੜੂ ਗੜੂ ਕਰਦਾ?
ਨਹੀਂ ਕਰਦਾ ਜੀ।
ਹੁਣ ਕਰੂ ਵੀ ਕਿਵੇਂ?
ਠੀਕ ਹੈ ਜੀ।
ਇੱਕ ਖੰਬਰਦਾਸ ਬਾਬੇ ਦੇ ਹੱਥ ਲੱਗੇ, ਹੁਣ ਗੜੂ ਗੜਾ ਕਰੂ ਕਿਵੇਂ?
ਹਾਂਜੀ, ਨਹੀਂ ਗਣੂ ਗਣੂ ਕਰਦਾ, ਨਹੀਂ ਕਰਦਾ ਜੀ।
ਹੁਣ ਨਹੀਂ ਕਰ ਸਕਦਾ। ਤੇ ਬਸ ਹੁਣ ਠੀਕ ਹੈ, ਹੁਣ ਤੇਰੇ ਨੇੜੇ ਨਹੀਂ ਆਉਂਦੀਆਂ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਆਪਦੇ ਹੁਣ ਕੰਮ ਧੰਦੇ ਕਰ, ਜੋ ਮਰਜ਼ੀ ਕਰ, ਹੁਣ ਤੇਰਾ ਭਲਾ ਹੋ ਗਿਆ।
ਉਹ ਹੁਣ ਮਗਰ ਤਾਂ ਨਹੀਂ ਆਉਂਦੇ ਜੀ?
ਮੈਂ ਕਹਿੰਦਾ ਬੇਫਿਕਰ ਹੋ ਕੇ, ਉਹ ਮੈਂ ਕਹਿੰਦਾ ਹੁਣ ਤੇਰੇ ਨੇੜੇ ਨਹੀਂ ਆਉਂਦੇ, ਉਹ ਤਾਂ ਉੱਡ ਗਏ।
ਮੈਂ ਕਿਤੇ ਜਾਵਾਂ, ਉਹ ਆਏ ਆ ਜਾਣ ਦੂਜੇ ਆ ਦੁਕਾਨ ਨਹੀਂ ਆ ਜਾਣ ਜੀ ਲੋ।
ਉਹ ਮੈਂ ਕਹਿੰਦਾ ਕਿਸੇ ਪਾਸੇ ਦੀ ਨਹੀਂ ਆਉਂਦੀ, ਉਹ ਤਾਂ ਭੱਜ ਗਏ।
ਹਾਂਜੀ, ਠੀਕ ਹੈ ਜੀ।
ਉਹਨੂੰ ਪਤਾ ਵੀ ਖੰਬਰਦਾਰ ਬਾਬੇ ਨੇ ਵੱਟ ਕੱਢ ਦੇਣੇ ਆ, ਉਹ ਇੱਥੇ ਖੜਦੇ ਨੇੜੇ ਨੇੜੇ, ਉਹਦਾ ਹਜ਼ਾਰਾਂ ਮੀਲ ਦੂਰ ਉੱਡ ਗਏ।
ਹਾਂਜੀ, ਠੀਕ ਹੈ ਜੀ।
ਮੈਂ ਕਹਿੰਦਾ ਵੀ ਤੇਰੇ ਘਰ, ਤੇਰੇ ਪਿੰਡ, ਤੇਰੇ ਨੇੜੇ ਨਹੀਂ ਆਉਂਦੇ ਗੇ।
ਹਾਂ, ਕੋਈ ਰਾਖ ਦੇ ਦਿਓ ਜੀ, ਕੋਈ ਕੋਈ ਫੇਰ ਨਾ ਆ ਜਾਣ ਜੀ।
ਨਹੀਂ ਨਹੀਂ, ਆ ਤੂੰ ਪੂੜੀ ਤਾਂ ਲੈ ਜਾ, ਮੈਂ ਇਹਨੂੰ ਨਹਾ ਕੇ ਮੂੰਹ ਤੇ ਮੂੰਹ ਤੇ ਮਲ ਲਈ ਬਸ।
ਹਾਂਜੀ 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 ਹਾਂਜੀ
ਮੈਂ ਕਹਿੰਦਾ ਜੇ ਤੂੰ ਮੂੰਹ ਤੇ ਮਲੀ ਉਹਦੀ ਉਹਦੀ ਸੁਗੰਧੀ ਨਾਲ ਤੇਰੇ ਨੇੜੇ ਕੋਈ ਭੂਤ ਵੀ ਨਹੀਂ ਆਉਂਦੀ।
ਹਾਂਜੀ। ਆ ਸੁਗੰਧੀ ਨਾ ਜੀ ਬਾਬਾ ਜੀ, ਲੱਡੂ ਲੁੱਡੂ ਦੇ ਦਿੰਦੇ, ਕੋਈ ਡੱਬਾ ਪਿਆ ਦੂਜਾ ਵੀ ਦੇ ਦਿਓ ਜੀ।
ਉਹ ਲੱਡੂ ਵੀ ਦੇਵਾਂਗੇ ਤੈਨੂੰ, ਅਜੇ ਅਜੇ ਲੱਡੂ ਤੈਨੂੰ ਦੇਤੇ ਨਾ, ਉਹ ਮਿੱਠੇ 'ਚ ਕਿਤੇ ਫੇਰ ਨਾ ਆ ਜਾਣ।
ਹਾਂਜੀ। ਅੱਛਾ, ਤੇ ਉਹ ਉੱਥੇ ਬਦਾਮ ਕਾਜੂ।
ਹਾਂ ਹਾਂ, ਤੂੰ ਐ ਕਰੀ, ਹੁਣ ਤੇਰਾ ਕੰਮ ਹੋ ਗਿਆ।
ਹਾਂਜੀ ਹਾਂਜੀ।
ਤੇ ਕਿੰਨੇ ਪੈਸੇ ਲੈ ਕੇ ਆਇਆ ਤੂੰ?
ਪੈਸੇ ਤਾਂ ਜੀ ਫੇਰ।
ਨਹੀਂ ਨਾ ਫਿਰ ਖਰਚਾ ਤੈਨੂੰ ਪਤਾ ਵੀ ਖਰਚਾ ਤਾਂ ਹੋਣਾ ਹੀ ਹੈ ਨਾ।
ਹਾਂ, ਖਰਚਾ ਕਿੰਨਾ ਕੁ ਆਊਗਾ ਜੀ, ਦੱਸੋ?
ਖਰਚਾ ਹੁਣ ਤੇਰਾ ਇੱਕੀ ਹਜ਼ਾਰ ਰੁਪਏ ਲੱਗ ਜਾਣਾ।
ਇੱਕੀ ਜੀ?
ਹਾਂ, ਫਿਰ ਤੇਰੇ ਨੇੜੇ ਨਹੀਂ ਆਉਂਦੀਆਂ। ਇੱਕੀ ਹਜ਼ਾਰ ਰੁਪਏ ਦੇ, ਇੱਕੀ ਹਜ਼ਾਰ ਰੁਪਏ ਦੇ ਜੀ, ਮੈਂ ਕੋਈ ਗੱਲ ਨਹੀਂ, ਮੈਂ ਅੱਜ ਨਹੀਂ ਆਂਦਾ, ਕੱਲ ਨੂੰ ਪਰਸੋਂ ਜਦੋਂ ਮਰਜ਼ੀ ਦੇ ਦੀ।
ਬਾਬੇ ਇੱਕੀ ਇੱਕੀ। ਅੱਛਾ ਜੀ, ਅੱਛਾ ਜੀ,
ਉਦੋਂ ਬਾਅਦ ਜੇ ਤੂੰ ਪੈਸੇ ਦੇ ਤੇ, ਉਦੋਂ ਬਾਅਦ ਤੇਰੇ ਨੇੜੇ ਕੋਈ ਵੀ ਭੂਤ ਨਹੀਂ ਆਉਣੀ। ਠੀਕ ਹੈ ਨਾ?
ਠੀਕ ਹੈ ਜੀ।
ਹੁਣ ਤੂੰ ਲੱਡੂਆਂ ਦੀ ਗੱਲ ਕਰਦਾ, ਲੱਡੂ ਮਿੱਠੇ ਤਾਂ ਉਹਨਾਂ ਨੇ ਉਹਦੀ ਆ ਜਾਣਾ।
ਹਾਂਜੀ ਹਾਂਜੀ।
ਠੀਕ ਹੈ ਨਾ? ਮਿੱਠਾ ਨਹੀਂ ਮੰਗਣਾ।
ਮੈਂ ਨਹੀਂ ਮੰਗਦਾ ਜੀ।
ਹਾਂ, ਤੇ ਐਂ ਕਰੀ, ਹੁਣ ਸ਼ਾਮ ਨੂੰ ਡੇਰੇ 'ਚ
ਅੱਛਾ, ਠੀਕ ਹੈ।
ਕੌੜਾ ਪਾਣੀ ਚੜਾ ਜੀ,
ਆ ਠੀਕ ਆ, ਉਹ ਵੀ ਲ- ਠੀਕ ਹੈ ਜੀ, ਠੀਕ ਹੈ।
ਕੌੜਾ ਪਾਣੀ ਚੜਾ ਕੇ ਜਾਈ। ਹੈਂ, ਆਹੋ, ਭੁੱਲੀ ਨਾ ਹੁਣ, ਤੇਰਾ ਇੰਨਾ ਭਲਾ ਕਰਤਾ।
ਨਹੀਂ ਬੋਲਦਾ। ਹਾਂਜੀ ਹਾਂਜੀ।
ਕੌੜੇ ਪਾਣੀ ਨਾਲ ਹੋਰ ਕੀ ਲੈ ਕੇ ਆਏਗਾ?
ਤੁਸੀਂ ਦੱਸੋ, ਚਿਕਨ ਕੋਈ?
ਉਹ ਫਿਸ਼ ਫੁਸ਼ ਲੈ ਆਈ, ਠੰਡ ਦਾ ਮੌਸਮ ਹੈ, ਫਿਸ਼ ਮੰਗਾ ਲਈ ਅੱਧਾ ਕਿਲੋ, ਉਹ ਉਹ ਗੁੱਡੂ ਤੋਂ ਮੰਗਾ ਲਈ ਕੋਟੋਂ, ਉਹ ਵਧੀਆ।
ਹਾਂ, ਅੱਛਾ, ਫਿਸ਼ ਫਿਸ਼ ਖਾਓਗੇ? ਹਾਂਜੀ, ਗੁੱਡੂ ਤੋਂ ਮੰਗਾ ਲੂੰਗਾ ਜੀ। ਆਟਾ ਚਿਕਨ ਲੈ ਆਉਂਗਾ ਜੀ।
ਬਾਰੇ ਨਹੀਂ, ਫਿਸ਼ ਹੀ ਬਹੁਤ, ਫਿਸ਼ ਵਧੀਆ, ਫਿਸ਼ ਮੰਗਾ ਲਈ ਚੰਗਾ।
ਬਸ, ਹਾਂਜੀ, ਠੀਕ ਹੈ ਜੀ।
ਤੇ ਬਸ ਜਾ, ਤੇਰਾ ਭਲਾ ਹੋ ਗਿਆ ਤੇ ਤੂੰ ਬੇਫਿਕਰ ਹੋ ਕੇ ਨਾ।
ਠੀਕ ਠੀਕ ਹੈ, ਠੀਕ ਹੈ ਬਾਬਾ। ਨਿਕਲ ਮਗਰ ਨਹੀਂ ਆਉਂਦੇ ਜੀ।
ਹਾਂ, ਬਸ ਮੈਂ ਕਹਿੰਦਾ ਤੂੰ ਬੇਫਿਕਰ ਹੋ ਜਾ।
ਚੰਗਾ ਬਾਬਾ।
ਉਹ ਕੀ ਕਰਨ ਲੱਗ ਗਿਆ ਤੂੰ?
ਉਹ ਭੁਲੇਖ ਭੁਲੇਖਾ ਪੈ ਗਏ।
ਮੈਂ ਤੈਨੂੰ ਇੱਕੀ ਹਜ਼ਾਰ ਮੰਗੀ ਜਾਂਦਾ। ਉਹ ਉਹ ਸੇਵਾਦਾਰਾ ਧਿਆਨ ਨਹੀਂ ਰੱਖਦਾ ਹੁੰਦਾ।
ਚੰਗਾ ਜੀ, ਚੰਗਾ ਬਾਬਾ।
ਚੰਗਾ।
ਸ਼ਾਮ ਨੂੰ ਆਉਣਾ ਕੌੜਾ ਪਾਣੀ ਲੈ ਕੇ, ਠੀਕ ਹੈ ਨਾ?
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਤੋ ਗੁੱਡੂ ਤੋਂ ਲਿਆਉਂਗਾ ਜੀ ਉਹ।
ਆਹੋ,
ਕੋਟਕਪੂਰੋਂ ਜੀ?
ਬਸ ਜਿੱਥੋਂ ਮਰਜ਼ੀ ਲੈ ਆਈ, ਗੁੱਡੂ ਗੁੱਡੂ ਕੋਟ ਹੀ ਆ, ਕੋਟਕਪੂਰੇ ਆ, ਉੱਥੋਂ ਲੈ ਆਈ ਜਾ, ਠੀਕ ਹੈ?
ਕੋਟਕਪੂਰੇ ਮਿਲੂਗਾ, ਬਾਹਰ ਰੱਖ ਕੇ ਤਾਂ ਹੈ ਨਹੀਂ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਹੋ ਜਾ, ਤੇਰਾ ਭਲਾ ਹੋ ਗਿਆ।
ਓਕੇ।
ਇੱਕੀ ਹਜ਼ਾਰ ਰੁਪਇਆ ਪਹੁੰਚਦਾ ਕਰਦੀ।
ਠੀਕ ਠੀਕ ਹੈ, ਠੀਕ ਹੈ ਜੀ।
ਉਹ ਸੇਵਾਦਾਰਾ ਨਿਗਾਹ ਰੱਖਿਆ ਕਰ ਯਾਰ ਤੂੰ। ਹੂੰ।
ਉਹ ਆਪਣਾ ਸੇਵਾਦਾਰ ਦਾ ਪੁਲਿਸ ਵਾਲਾ, ਉਹ ਕਹਿੰਦਾ ਮੱਥਾ ਟੇਕਣ ਆਇਆ ਬਾਬਾ, ਤੇ ਉਹ ਕਹਿੰਦਾ ਵੀ ਜੋ ਮੱਥਾ ਟੇਕਣ ਆਇਆ ਤੇ ਦੋ ਬੋਤਲਾਂ ਲੈ ਗਿਆ ਚੱਕ ਕੇ।
ਅੱਛਾ ਅੱਛਾ, ਆਹ ਤੇ ਆਪਣੀ ਪਈਆਂ ਹੁੰਦੀਆਂ ਉਹ ਡੇਰੇ ਦੇ ਵਿੱਚ, ਪੇਟੀ ਤਾਂ ਪਈ ਹੁੰਦੀ ਆ।
ਹਾਂਜੀ ਹਾਂਜੀ, ਉਹ ਦੋ ਬੋਤਲਾਂ ਲੈ ਗਿਆ ਜੀ ਕੱਢ ਕੇ ਵਿੱਚੋਂ ਜੀ।
ਅੱਛਾ, ਤਾਂ ਮਾੜੀ ਗੱਲ ਆ ਵੈਸੇ, ਚਲੋ ਬੱਚੇ ਹੈਗੇ ਆਪਣੇ, ਚੱਲ ਪੀਲੀ ਦਾ ਕੋਈ ਗੱਲ ਨੀ, ਧਿਆਨ ਰੱਖਿਆ ਕਰਨਾ ਤੂੰ, ਇਹ ਧਿਆਨ ਤੂੰ ਰੱਖਣਾ ਹੈ।
ਠੀਕ ਆ ਬਾਬਾ ਜੀ।
ਹਾਂ, ਉਹ ਬੋਤਲਾਂ ਐ ਕਿਵੇਂ ਲੈ ਜਾਂਦਾ ਜੇ ਤੂੰ ਕਿਸੇ ਪਾਸੇ ਲੁਕੋ ਕੇ ਰੱਖੀਆਂ ਹੁੰਦੀਆਂ, ਕਿਸੇ ਢੰਗ 'ਚ ਆਪਣੇ ਪਾਈਆਂ ਹੁੰਦੀਆਂ, ਆਪਣੇ ਘੋਰੇ ਘਰ ਘੋਰੇ 'ਚ, ਉਹ ਤੂੰ ਘੋਰੇ 'ਚ ਰੱਖਿਆ ਕਰ ਸਮਾਨ, ਬਾਹਰ ਨਾ ਰੱਖਿਆ ਕਰ ਇਹ ਜਾ।
ਠੀਕ ਆ ਬਾਬਾ ਜੀ।
ਅੱਗੇ ਤੋਂ ਪੂਰੀ ਨਿਗਾਹ ਰੱਖਣੀ, ਠੀਕ ਹੈ?
ਠੀਕ ਆ ਬਾਬਾ ਜੀ।
ਤੇ ਆ ਚੱਲ ਕੋਈ ਗੱਲ ਨਹੀਂ, ਠੀਕ ਹੈ ਨਾ?
ਠੀਕ ਆ ਜੀ।
ਹਾਂ ਚੱਲ ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਭਲਾ ਵੀ ਭਲਾ ਵੀ। ਹਾਂ ਬੱਚਾ, ਹੋ ਠੀਕ ਠਾਕ ਹੈ?
ਨਹੀਂ ਬਾਬਾ ਜੀ, ਠੀਕ ਠਾਕ ਕੁਛ ਵੀ ਨਹੀਂ।
ਕੀ ਗੱਲ ਹੋ ਗਈ ਬੱਚਾ?
ਘਰੇ ਲੜਾਈ ਕਲੇਸ਼ ਰਹਿੰਦਾ, ਕਿਸੇ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਕਿੱਧਰ ਨੂੰ ਆ।
ਬਹੁਤ ਮਾੜੀ ਗੱਲ ਆ ਬੱਚਾ, ਸਾਰੀ ਦੁਨੀਆ ਦੁੱਖ ਤਕਲੀਫਾਂ ਦੇ ਚਲੀ ਜਾਂਦੀ ਹੈ।
ਹੱਲ ਕਰੋ ਬਾਬਾ ਜੀ ਇਹਦਾ ਕੋਈ।
ਉਹ ਕਰਾਂਗੇ ਬੱਚਾ, ਹੱਲ ਕਰਨ ਵਾਸਤੇ ਹੀ ਬੈਠੇ ਹਾਂ ਅਸੀਂ, ਕੋਈ ਜ਼ਰੂਰ ਹੱਲ ਕਰਾਂਗੇ, ਕੋਈ ਗੱਲ ਨਹੀਂ, ਠੀਕ ਹੈ? ਹਾਂ ਹੱਲ ਕਰਾਂਗੇ। ਤੇ ਆਪਣਾ ਕਿੱਥੋਂ ਆਏ ਹੋ ਤੁਸੀਂ?
ਬਾਬਾ ਜੀ ਇੱਥੇ ਨਾਲ ਦੇ ਪਿੰਡ ਚੋਂ ਹੀ ਆਏ ਆ।
ਅੱਛਾ ਅੱਛਾ, ਨਾਲ ਦੇ ਪਿੰਡ ਚੋਂ ਆਏ ਹੈ।
ਹਾਂਜੀ।
ਅੱਛਾ, ਤੇ ਘਰ ਦੇ ਕੀ ਕੰਮ ਧੰਦਾ ਕਰਦੇ ਤੁਹਾਡਾ, ਤੁਹਾਡੇ ਘਰ ਦੇ?
ਘਰ ਦੇ ਕੁਛ ਨੀ ਬਾਬਾ ਜੀ, ਆਪ ਕਰੀਦਾ, ਮੰਮੀ ਘਰੇ ਹੁੰਦੇ ਆ।
ਅੱਛਾ ਅੱਛਾ,
ਬਸ ਭਰਾ ਭਰਜਾਈ ਉਹਨਾਂ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਕਿੱਧਰ ਨੂੰ ਆ, ਬਸ ਬੁਰਾ ਹੀ ਹਾਲ ਆ ਘਰ ਦਾ।
ਕੋਈ ਨਹੀਂ ਬੱਚਾ, ਹੁਣ ਤੂੰ ਠੀਕ ਜਗ੍ਹਾ ਤੇ ਆ ਗਈ ਹੈ, ਤੇਰੇ ਮਸਲੇ ਹੱਲ ਸਾਰੇ ਕਰ ਦਿਆਂਗੇ, ਤੂੰ ਬੇਫਿਕਰ ਹੋ ਜਾ। ਤੇ ਤੁਹਾਡੇ ਅਮ, ਇੱਕ ਮੁੰਡਾ ਜਵਾਨ ਹੈ ਕੋਈ ਮਰਿਆ, ਕੌਣ ਮਰਿਆ ਸੀ ਭਾਵਾਂ ਪੰਜ ਤੋਂ ਪੰਜ ਚਾਰ ਸਾਲ ਪਹਿਲਾਂ ਮਰਿਆ ਸੀ ਨਾ ਕੋਈ?
ਹਾਂਜੀ।
ਠੀਕ ਹੈ, ਉਹ ਖੜਾ ਹੈ।
ਹੈਂ ਬਾਬਾ ਜੀ?
ਹਾਂ ਉਹ ਖੜਾ ਭਾਈ, ਤੇਰੇ ਮਗਰ ਹੀ ਆ ਗਿਆ ਉਹ।
ਮੈਨੂੰ ਤਾਂ ਨਹੀਂ ਦਿਖਾਈ ਦੇ ਰਿਹਾ ਬਾਬਾ ਜੀ।
ਤੈਨੂੰ ਨੀ ਨਾ ਬੱਚਾ, ਤੈਨੂੰ ਨੀ ਦਿਖਾਈ ਜਾਂਦਾ। ਅਸੀਂ ਭਗਤੀ ਕੀਤੀ ਹੈ, ਅਸੀਂ ਪਹਾੜਾਂ ਦੇ ਵਿੱਚ ਜਾਂਦੇ ਹਾਂ, ਉੱਥੇ ਸਾਰੇ ਸਾਰੇ ਇਲਮ ਸਾਡੇ ਪੜ੍ਹੇ ਹੋਏ ਆ, ਉਹ ਸਿਰਫ ਸਾਨੂੰ ਹੀ ਦੀਦਾ, ਠੀਕ ਹੈ? ਤੁਹਾਨੂੰ ਨਹੀਂ ਦੀਦਾ।
ਠੀਕ ਹੈ ਬਾਬਾ ਜੀ, ਹੱਲ ਕਰੋ, ਇਹ ਨਾ ਹੋਵੇ ਕੋਈ ਮੈਨੂੰ ਨੁਕਸਾਨ ਹੋਵੇ।
ਹਾਂ ਤੁਹਾਨੂੰ ਦੀਦਾ ਹੋਵੇ ਅਸੀਂ ਮਸਲਾ ਹੱਲ। ਨਹੀਂ ਨਹੀਂ, ਬੇਫਿਕਰ ਹੋ ਜਾ, ਹੁਣ ਤੈਨੂੰ ਹੱਲ ਕਰਕੇ ਭੇਜਾਂਗੇ, ਹੱਲ ਕਰਾਂਗੇ, ਹੱਲ ਕਰਨ ਵਾਸਤੇ ਤਾਂ ਅਸੀਂ ਬੈਠੇ ਹਾਂ। ਤੇ ਉਹ ਤੇਰੇ ਪਿੱਛੇ ਹੀ ਆ ਗਿਆ, ਉਹਦਾ ਕਰਦੇ ਆ ਮਸਲਾ ਹੱਲ। ਤੇ ਉਹ ਪ੍ਰੇਤ ਹੈ। ਤੇ ਉਹ ਹਾਂ ਬਈ ਕੀ ਹੈ, ਕੀ ਗੱਲ ਹੈ, ਦੱਸ ਕੀ ਗੱਲ, ਕੀ ਗੱਲ ਹੈ, ਕਿਉਂ ਨੀ ਕੁੜੀ ਦਾ ਕਿਉਂ ਨੀ ਖਹਿੜਾ ਛੱਡਦਾ ਤੂੰ? ਹੈਂ? ਕੀ ਬੋਤਲ ਸੰਤਰਾ ਇੰਗਲਿਸ਼?
ਉਹ ਤੂੰ ਦਾਰੂ ਦੂਰੂ ਰਹਿਣ ਦੇ, ਕੁੜੀ ਦੇ ਵਿਚਾਰੀ ਤੋਂ ਕੀ ਮੰਗਦਾ ਤੂੰ? ਹਾਂ, ਤੂੰ ਚਲਾ ਜਾ, ਚਲਾ ਜਾ, ਨਹੀਂ ਸਾਨੂੰ ਫਿਰ ਭਜਾਉਣਾ ਆਉਂਦਾ, ਤੂੰ ਚਲਾ ਜਾ। ਅੱਛਾ, ਇਹ ਗੁੜੀਆ ਇੰਗਲਿਸ਼ ਦੀ ਬੋਤਲ ਮੰਗਦਾ ਤੇ ਸੰਤ, ਮੈਂ ਤਾਂ ਕਿਹਾ ਸੰਤਰੇ ਨਾਲ ਸਰ ਜੂਗਾ, ਸੰਤਰੇ ਨਾਲ ਤਾਂ ਸਸਤੇ ਦੋ ਢਾਈ ਸੌ ਦੀ ਆ ਜਾਂਦੀ ਹੈ, ਇੰਗਲਿਸ਼ ਆਉਂਦੀ ਬਾਰਾਂ ਤੇਰਾਂ ਸੌ ਦੀ, ਬਾਰਾਂ ਤੇਰਾਂ ਸੌ ਲਿਆ ਤੇ ਕਹਿੰਦਾ ਮੈਂ ਪੀਂਦਾ ਰਿਹਾ ਅੱਗੇ, ਮੈਂ ਇੰਗਲਿਸ਼ ਪੀਤੀ ਨਹੀਂ ਕਹਿੰਦਾ।
ਖਹਿੜਾ ਛੁਡਾਓ ਬਾਬਾ ਜੀ ਜਿਵੇਂ ਮਰਜ਼ੀ।
ਉਹ ਖੜਾ ਛਡਾਉਣੇ ਆ, ਉਹ ਚੱਲ ਇੰਨੀ ਮਹਿੰਗੀ ਕਿੱਥੋਂ ਲਾਓਗੇ, ਅੱਗੇ ਵੀਹ ਪੱਚੀ ਹਜ਼ਾਰ ਸਾਨੂੰ ਦੇਣਾ ਇਹਨੇ, ਖਰਚੇ ਬਹੁਤ ਹੋ ਜਾਂਦੇ, ਵਿਚਾਰੀ ਬ- ਗ- ਗਰੀਬਣੀ ਹੈ, ਵੀਹ ਇੱਕੀ ਹਜ਼ਾਰ ਸਾਨੂੰ ਵੀ ਦੇਣਾ, ਕਿਉਂਕਿ ਖਰਚੇ ਅਸੀਂ ਗਾਂਹ ਕੰਮ ਸਾਡਾ ਬਹੁਤ ਹੁੰਦਾ ਹੈ ਖਰਚੇ ਵਾਲਾ। ਤੂੰ ਸੰਤਰੇ ਸੁੰਤਰੇ ਨਾਲ ਸਾਰ ਲਾ ਯਾਰ, ਸੰਤਰੇ ਨਾਲ ਸਾਰ ਲਾ, ਇੰਗਲਿਸ਼ ਦੀ ਬੋਤਲ ਨਹੀਂ ਦੇਣੀ ਤੈਨੂੰ। ਸੰਤਰੇ ਦੀਆਂ ਦੋ, ਇੰਗਲਿਸ਼ ਦੀਆਂ ਦੋ, ਇੰਗਲਿਸ਼ ਦੀਆਂ ਦੋ ਤੇ ਹੋਏ ਖੜ ਗਿਆ। ਕੋਈ ਨਹੀਂ, ਕੋਈ ਨਹੀਂ, ਦਿੰਦਾ ਤੈਨੂੰ ਮੈਂ, ਵੇਖਦਾ ਸੀ ਤੈਨੂੰ ਮੈਂ ਪਿਉਣਾ ਪੀਟਰ ਸ਼ਿਕਾਰ ਦੇ ਨੂੰ ਹੀ ਆਖੇ ਲੱਗਦਾ ਤਾਂ। ਚੱਲ ਫਿਰ ਤੈਨੂੰ ਦਿੰਨੇ ਆ, ਉਹ ਦੇ ਦਿੰਨੇ ਆ, ਦਿੰਨੇ ਦਿੰਨੇ, ਪਰ ਖੜਾ ਛੱਡ ਜਾ ਤੂੰ, ਮੁੜ ਕੇ ਨਹੀਂ ਆਉਣਾ ਤੂੰ, ਠੀਕ ਹੈ? ਨਹੀਂ ਜਾਂਦਾ, ਐ ਕਰ, ਤੈਨੂੰ ਬੋਤਲ ਦੇ ਦਿੰਨੇ ਆ, ਠੀਕ ਹੈ, ਤੇ ਤੂੰ ਚਲਾ ਜਾ। ਹਾਂ, ਇੰਗਲਿਸ਼ ਦੇ ਦਾਂਗੇ ਇੱਕ ਬੋਤਲ, ਦੋ, ਤਿੰਨ, ਹੁਣ ਤਿੰਨ ਤੇ ਹੋਇਆ ਖੜਾ, ਤੈਨੂੰ ਦੇਈ ਖੜਾ ਮੈਂ ਤਿੰਨ ਬੋਤਲਾਂ, ਹੁਣ ਵੇਂਦਾ ਜਾ ਕੇ ਨਾ ਫਿਰ ਇੱਕ ਬੋਤਲ ਚੱਕ ਕੇ ਭੱਜ ਇੱਥੋਂ, ਨਹੀਂ ਭੱਜਦਾ? ਠਹਿਰ ਜਾ, ਤੂੰ ਭੱਜਦਾ ਕਿ ਨਹੀਂ ਭੱਜ? ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼। ਪਿਆਰੇ ਦੋਸਤੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਪਖੰਡਵਾਦ ਤੋਂ ਜਾਣੂ ਕਰਾਉਣਾ ਤੇ ਮਨੋਰੰਜਨ ਕਰਾਉਣਾ। ਹੋਰ ਸਾਡਾ ਕਿਸੇ ਨਾਲ, ਕਿਸੇ ਧਰਮ ਨਾਲ ਕੋਈ ਵੈਰ ਜਾਂ ਕਿਸੇ ਗੱਲ ਦੀ ਕੋਈ ਗੱਲਬਾਤ ਨਹੀਂ। ਤੇ ਸਾਥੋਂ ਬੋਲਦਿਆਂ ਤੋਂ ਕਈ ਗਲਤੀਆਂ ਹੋ ਜਾਂਦੀਆਂ, ਵੀਡੀਓ ਬਣਾਉਂਦਿਆਂ ਤੋਂ ਕਈ ਗਲਤੀਆਂ ਤੇ ਕੁਝ ਬੋਲਿਆ ਜਾਂਦਾ, ਤਾਂ ਸਾਨੂੰ ਮਾਫ ਕਰਿਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡਾ ਜੋ ਚੈਨਲ ਹੈ ਜੀਤ ਬਰਾੜ, ਲਾਈਕ ਕਰੋ।